ਕਈ ਸੋਚਦੇ ਆ ਕਿ ਜ਼ਿੰਦਗੀ ਦੇ ਵਿੱਚ ਸਕੂਨ ਪੈਸੇ ਨਾਲ ਹੈ, ਕਿਉਂਕਿ ਪੈਸੇ ਨਾਲ ਐਸ਼ੋ ਆਰਾਮ ਖਰੀਦਿਆ ਜਾ ਸਕਦਾ ਹੈ ਤੇ ਫਿਰ ਉਸ ਨਾਲ ਜ਼ਿੰਦਗੀ ਸਕੂਨ ਭਰੀ ਹੋ ਜਾਂਦੀ ਹੈ, ਪਰ ਉਹ ਗਲਤ ਨੇ। ਸਕੂਨ ਕਦੇ ਵੀ ਪੈਸੇ ਨਾਲ ਜ਼ਿੰਦਗੀ ਵਿੱਚ ਨਹੀਂ ਹੁੰਦਾ। ਕਈ ਵਾਰ ਇਹ ਹੁੰਦਾ ਕਿ ਇੱਕ ਗਰੀਬੀ ਬੰਦਾ ਸਕੂਨ ਦੀ ਜ਼ਿੰਦਗੀ ਜਿਉ ਰਿਹਾ ਹੁੰਦਾ, ਪਰ ਇੱਕ ਅਮੀਰ ਬੰਦਾ, ਅਰਬਾਂਪਤੀ ਬੰਦਾ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਸਕੂਨ ਦੀ ਤਲਾਸ਼ ਕਰ ਰਿਹਾ ਹੁੰਦਾ। ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਪੈਸੇ ਦੇ ਨਾਲ, ਅਮੀਰੀ ਦੇ ਨਾਲ, ਗਰੀਬੀ ਦੇ ਨਾਲ ਸਕੂਨ ਦਾ ਕੋਈ ਵੀ ਲੈਣਾ ਦੇਣਾ ਨਹੀਂ। ਅੱਜ ਦੀ ਘਟਨਾ ਵੀ ਇੱਕ ਅਮੀਰ ਬੰਦੇ ਦੀ, ਜੋ Bangalore ਦਾ ਰਹਿਣ ਵਾਲਾ ਸੀ। ਉਸ ਦਾ ਨਾਂ ਜੈ ਕੁਮਾਰ ਜੈਨ ਸੀ। ਉਹ ਆਪਣੇ ਪਰਿਵਾਰ ਨੂੰ ਬੜਾ ਫੁੱਲਾਂ ਵਾਂਗ ਰੱਖਦਾ ਸੀ, ਹੱਸਦਾ ਖੇਡਦਾ, ਬੜਾ ਹੀ ਦਰਿਆ ਦਿਲ ਬੰਦਾ ਸੀ। ਆਪਣੇ ਪਰਿਵਾਰ ਦੀ ਹਰ ਖੁਸ਼ੀ ਨੂੰ ਪੂਰੀ ਕਰਦਾ ਸੀ ਕਿਉਂਕਿ ਅਮੀਰ ਬੰਦਾ ਸੀ। ਉਸ ਦੇ ਪਰਿਵਾਰ ਦੇ ਵਿੱਚ ਚਾਰ ਮੈਂਬਰ ਸੀ, ਉਸ ਦੀ ਪਤਨੀ, ਬੇਟਾ, ਬੇਟੀ ਤੇ ਉਹ ਖੁਦ। ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਉਹ ਆਪਣੇ ਬੇਟੇ ਤੇ ਆਪਣੀ ਘਰਵਾਲੀ ਨੂੰ ਰੇਲਵੇ ਸਟੇਸ਼ਨ ਤੇ ਛੱਡਣ ਜਾਂਦਾ, ਕਿਉਂਕਿ ਉਹਨਾਂ ਨੇ ਪਾਂਡੂਚੇਰੀ ਦੇ ਵਿੱਚ ਇੱਕ ਪ੍ਰੋਗਰਾਮ ਤੇ ਜਾਣਾ ਸੀ। ਜਦੋਂ ਉਹ ਜਾਂਦਾ ਤਾਂ ਉਹ ਆਪਣੀ ਬੇਟੀ ਨੂੰ ਕਹਿੰਦਾ ਕਿ ਚੱਲ ਬੇਟੀ, ਆਪਾਂ ਇਹਨਾਂ ਨੂੰ ਰੇਲਵੇ ਸਟੇਸ਼ਨ ਛੱਡ ਕੇ ਆਈਏ। ਪਰ ਬੇਟੀ ਕਹਿੰਦੀ ਹੈ ਕਿ ਨਹੀਂ, ਮੈਨੂੰ ਕੰਮ ਹੈ, ਮੈਂ ਨਹੀਂ ਜਾਣਾ। ਜੈ ਕੁਮਾਰ ਆਪਣੇ ਬੇਟੇ ਤੇ ਆਪਣੀ ਘਰਵਾਲੀ ਨੂੰ ਰੇਲਵੇ ਸਟੇਸ਼ਨ ਛੱਡ ਕੇ ਆ ਜਾਂਦਾ ਹੈ। ਉਸ ਤੋਂ ਬਾਅਦ ਘਰ ਆਉਂਦਾ ਹੈ। ਘਰ ਉਸ ਦੀ ਬੇਟੀ ਦੇ ਨਾਲ ਉਹ ਬੜੀਆਂ ਗੱਲਾਂ ਕਰਦਾ ਹੈ। ਰਾਤ ਨੂੰ ਉਹ ਡਿਨਰ ਇਕੱਠੇ ਕਰਦੇ ਨੇ ਤੇ ਦਸ ਵਜੇ ਦੇ ਕਰੀਬ ਬੇਟੀ ਉਸ ਲਈ ਦੁੱਧ ਲੈ ਕੇ ਆਉਂਦੀ ਹੈ। ਜੈ ਕੁਮਾਰ ਨੂੰ ਲੱਗਦਾ ਸੀ ਕਿ ਮੇਰੀ ਬੇਟੀ ਬੜੀ ਸਿਆਣੀ ਹੋ ਗਈ, ਬੜੀ ਸੂਝਵਾਨ ਹੋ ਗਈ। ਰਾਤ ਨੂੰ ਦਸ ਵਜੇ ਬੇਟੀ ਉਸ ਨੂੰ ਦੁੱਧ ਦਿੰਦੀ ਹੈ ਤੇ ਦੁੱਧ ਪੀਣ ਤੋਂ ਬਾਅਦ ਜੈ ਕੁਮਾਰ ਸੌਂ ਜਾਂਦਾ ਹੈ। ਪਰ ਅਠਾਰਾਂ ਅਗਸਤ ਦੋ ਹਜ਼ਾਰ ਉੱਨੀ ਦੀ ਸਵੇਰ ਨੂੰ ਜੈ ਕੁਮਾਰ ਦੀ ਬੇਟੀ ਉੱਚੀ ਉੱਚੀ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਕਿਉਂਕਿ ਜੈ ਕੁਮਾਰ ਦੇ ਘਰ ਦੇ ਬਾਥਰੂਮ ਦੇ ਵਿੱਚ ਅੱਗ ਲੱਗ ਗਈ ਸੀ ਤੇ ਬਾਥਰੂਮ ਵਿੱਚ ਜੈ ਕੁਮਾਰ ਸੀ। ਉਸ ਦਾ ਰੌਲਾ ਸੁਣ ਕੇ ਆਂਢੀ ਗੁਆਂਢੀ ਆ ਜਾਂਦੇ ਨੇ। ਆਂਢੀ ਗੁਆਂਢੀ ਜਦੋਂ ਇਹ ਅੱਗ ਦੇਖਦੇ ਨੇ ਤਾਂ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਮੌਕੇ ਤੇ ਆਉਂਦੀ ਹੈ, ਅੱਗ ਨੂੰ ਬੁਝਾਇਆ ਜਾਂਦਾ ਹੈ, ਪਰ ਅਫਸੋਸ ਜੈ ਕੁਮਾਰ ਮਰ ਚੁੱਕਾ ਸੀ। ਉਸ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਜਾਂਚ ਕਰਦੀ ਹੈ, ਕੁੜੀ ਤੋਂ ਪੁੱਛਦੀ ਹੈ ਕਿ ਕੀ ਹੋਇਆ ਸੀ, ਤਾਂ ਕੁੜੀ ਨੇ ਦੱਸਿਆ ਕਿ ਮੇਰੇ ਪਿਤਾ ਜੀ ਬਾਥਰੂਮ ਦੇ ਵਿੱਚ ਨਹਾਉਣ ਗਏ ਤਾਂ ਸ਼ਾਰਟ ਸਰਕਟ ਹੋ ਗਿਆ, ਜਿਸ ਨਾਲ ਅੱਗ ਲੱਗ ਗਈ ਤੇ ਮੇਰੇ ਪਿਤਾ ਦੀ ਮੌਤ ਹੋ ਗਈ। ਇਹ ਕਹਿ ਕੇ ਕੁੜੀ ਉੱਚੀ ਉੱਚੀ ਰੋ ਰਹੀ ਸੀ। ਪੁਲਿਸ ਵਾਲਿਆਂ ਨੂੰ ਵੀ ਕੁੜੀ ਉੱਤੇ ਤਰਸ ਆ ਰਿਹਾ ਸੀ ਕਿ ਇਸ ਦੇ ਪਿਤਾ ਦੀ ਮੌਤ ਹੋ ਗਈ। ਉਸ ਤੋਂ ਬਾਅਦ ਪੁਲਿਸ ਜੈ ਕੁਮਾਰ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਆਂਢੀਆਂ ਗੁਆਂਢੀਆਂ ਤੋਂ ਹੋਰ ਜਾਂਚ ਕਰਦੀ ਹੈ, ਹੋਰ ਪੁੱਛਗਿੱਛ ਕਰਦੀ ਹੈ, ਤਾਂ ਪਤਾ ਲੱਗਦਾ ਕਿ ਜੈ ਕੁਮਾਰ ਬੜਾ ਹੀ ਵਧੀਆ ਇਨਸਾਨ ਸੀ, ਹਸਮੁਖ ਇਨਸਾਨ ਸੀ ਤੇ ਆਪਣੇ ਪਰਿਵਾਰ ਦਾ ਬੜਾ ਖਿਆਲ ਰੱਖਦਾ ਸੀ। ਹੁਣ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਦੇਖਣ ਤੋਂ ਬਾਅਦ ਪੁਲਿਸ ਹੈਰਾਨ ਹੋ ਜਾਂਦੀ ਹੈ, ਕਿਉਂਕਿ ਜੈ ਕੁਮਾਰ ਦੀ ਮੌਤ ਅੱਗ ਲੱਗਣ ਨਾਲ ਨਹੀਂ ਹੋਈ ਸੀ, ਉਸ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਉੱਤੇ ਹਮਲਾ ਕਰਨ ਨਾਲ ਹੋਈ ਸੀ। ਹੁਣ ਪੁਲਿਸ ਚੱਕਰਾਂ ਵਿੱਚ ਪੈ ਜਾਂਦੀ ਹੈ ਕਿ ਇਹ ਕੀ ਗੱਲ ਹੈ। ਉਸ ਦੀ ਬੇਟੀ ਤਾਂ ਕਹਿ ਰਹੀ ਸੀ ਕਿ ਸ਼ਾਰਟ ਸਰਕਟ ਹੋਇਆ ਸੀ, ਅੱਗ ਲੱਗਣ ਦੇ ਨਾਲ ਇਸ ਦੀ ਮੌਤ ਹੋਈ ਹੈ, ਬਾਥਰੂਮ ਵਿੱਚ ਅੱਗ ਲੱਗ ਗਈ ਸੀ, ਇਸ ਕਰਕੇ ਜੈ ਕੁਮਾਰ ਦੀ ਮੌਤ ਹੋਈ ਹੈ, ਪਰ ਪੋਸਟਮਾਰਟਮ ਰਿਪੋਰਟ ਕੁਝ ਹੋਰ ਕਹਿ ਰਹੀ ਹੈ। ਪੁਲਿਸ ਜੈ ਕੁਮਾਰ ਦੀ ਬੇਟੀ ਤੋਂ ਫੇਰ ਪੁੱਛਦੀ ਹੈ, ਉਸ ਦਾ ਨਾਂ ਰੀਆ ਹੁੰਦਾ ਹੈ, ਕਿ ਸਹੀ ਸਹੀ ਦੱਸ ਕਿ ਕੀ ਗੱਲ ਹੋਈ ਸੀ, ਤੂੰ ਉਸ ਵੇਲੇ ਆਪਣੇ ਕਮਰੇ ਵਿੱਚ ਸੁੱਤੀ ਤਾਂ ਨਹੀਂ ਪਈ ਸੀ? ਤਾਂ ਰੀਆ ਨੇ ਦੱਸਿਆ ਕਿ ਨਹੀਂ, ਮੈਂ ਜਾਗਦੀ ਸੀ, ਮੈਂ ਖੁਦ ਆਪਣੇ ਪਿਤਾ ਨੂੰ ਬਾਥਰੂਮ ਦੇ ਵਿੱਚ ਜਾਂਦੇ ਦੇਖਿਆ। ਪੁਲਿਸ ਦੇ ਇਹ ਗੱਲ ਹਾਜ਼ਮ ਨਹੀਂ ਆ ਰਹੀ ਸੀ, ਪਰ ਰੀਆ ਆਪਣੇ ਬਿਆਨ ਦੇ ਉੱਤੇ ਅੜੀ ਹੋਈ ਸੀ। ਉਹ ਕਹਿ ਰਹੀ ਸੀ ਕਿ ਇਹ ਰਿਪੋਰਟ ਸਹੀ ਨਹੀਂ, ਜੋ ਪੋਸਟਮਾਰਟਮ ਰਿਪੋਰਟ ਹੈ ਇਹ ਸਹੀ ਨਹੀਂ, ਅਸਲ ਵਿੱਚ ਗੱਲ ਇਹ ਹੀ ਹੋਈ ਹੈ ਕਿ ਮੇਰੇ ਪਿਤਾ ਬਾਥਰੂਮ ਦੇ ਵਿੱਚ ਨਹਾਉਣ ਗਏ ਤਾਂ ਸ਼ਾਰਟ ਸਰਕਟ ਹੋ ਗਿਆ, ਜਿਸ ਨਾਲ ਅੱਗ ਲੱਗ ਗਈ ਤੇ ਉਹਨਾਂ ਦੀ ਮੌਤ ਹੋ ਗਈ। ਹੁਣ ਪੁਲਿਸ ਆਸਿਓਂ ਪਾਸਿਓਂ ਹੋਰ ਜਾਂਚ ਕਰਦੀ ਹੈ, ਹੋਰ ਪੁੱਛਗਿੱਛ ਕਰਦੀ ਹੈ, ਕਿਉਂਕਿ ਉਹਨਾਂ ਨੂੰ ਜੈ ਕੁਮਾਰ ਦੀ ਬੇਟੀ ਤੇ ਸ਼ੱਕ ਵੀ ਹੋ ਰਿਹਾ ਸੀ, ਪਰ ਇਹ ਵੀ ਲੱਗ ਰਿਹਾ ਸੀ ਕਿ ਇੱਕ ਬੇਟੀ ਆਪਣੇ ਪਿਤਾ ਨਾਲ ਐਦਾਂ ਦਾ ਕੁਝ ਨਹੀਂ ਕਰ ਸਕਦੀ। ਜਦੋਂ ਉਹਨਾਂ ਨੇ ਆਸੇ-ਪਾਸਿਓਂ ਹੋਰ ਜਾਂਚ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਜੋ ਜੈ ਕੁਮਾਰ ਦੀ ਬੇਟੀ ਰੀਆ ਗੀ, ਉਸ ਦਾ ਇਸ ਦੇ ਗੁਆਂਢ ਵਿੱਚ ਹੀ ਰਹਿੰਦੇ ਮੁੰਡੇ ਪ੍ਰਵੀਨ ਦੇ ਨਾਲ ਅਫੇਅਰ ਹੈ, ਉਹ ਇਸ ਦਾ ਬੁਆਏਫਰੈਂਡ ਹੈ।
ਤੇ ਜੈ ਕੁਮਾਰ ਇਹ ਗੱਲ ਨੂੰ ਪਸੰਦ ਨਹੀਂ ਕਰਦਾ ਸੀ, ਜਿਸ ਕਰਕੇ ਇਹਨਾਂ ਵਿੱਚ ਤਣਾਅ ਰਹਿੰਦਾ ਸੀ। ਜਦੋਂ ਪੁਲਿਸ ਦੇ ਸਾਹਮਣੇ ਪ੍ਰਵੀਨ ਦਾ ਨਾਂ ਆਉਂਦਾ ਹੈ ਤਾਂ ਪੁਲਿਸ ਦਾ ਸ਼ੱਕ ਹੁਣ ਪ੍ਰਵੀਨ ਤੇ ਵੀ ਜਾਂਦਾ ਹੈ। ਪ੍ਰਵੀਨ ਉੱਨੀ ਸਾਲਾਂ ਦਾ ਸੀ ਤੇ ਰੀਆ ਪੰਦਰਾਂ ਸਾਲਾਂ ਦੀ ਸੀ। ਪੁਲਿਸ ਹੁਣ ਇਹਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰਦੀ ਹੈ ਤਾਂ ਪ੍ਰਵੀਨ ਦੱਸਦਾ ਕਿ ਜਦੋਂ ਇਹ ਸ਼ਾਰਟ ਸਰਕਟ ਹੋਇਆ ਤਾਂ ਮੈਂ ਰੀਆ ਦੇ ਕੋਲ ਹੀ ਸੀ, ਮੈਂ ਇਹਨਾਂ ਦੇ ਘਰ ਹੀ ਸੀ। ਪਰ ਪੁਲਿਸ ਹੁਣ ਸਖਤੀ ਤੇ ਉਤਰਦੀ ਹੈ ਤੇ ਉਹ ਪ੍ਰਵੀਨ ਨੂੰ ਇੱਕ ਪਾਸੇ ਲਿਜਾ ਕੇ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਪ੍ਰਵੀਨ ਦੱਸਦਾ ਕਿ ਮੈਂ ਤੇ ਰੀਆ ਦੋਨੋਂ ਇੱਕ ਸਕੂਲ ਦੇ ਵਿੱਚ ਹੀ ਪੜ੍ਹਦੇ ਹਾਂ। ਰੀਆ ਦੀ ਉਮਰ ਤਾਂ ਪੰਦਰਾਂ ਸਾਲ ਸੀ, ਪਰ ਉਹ ਦੇਖਣ ਵਿੱਚ ਮੈਚੁਰ ਲੱਗਦੀ ਸੀ, ਦੇਖਣ ਨੂੰ ਉਹ ਵੀਹ ਇੱਕੀ ਸਾਲਾਂ ਦੀ ਲੱਗਦੀ ਸੀ। ਰੀਆ ਹਮੇਸ਼ਾ ਹੀ ਫੋਨ ਤੇ ਲੱਗੀ ਰਹਿੰਦੀ ਸੀ, ਕਦੇ ਫੋਨ ਕਰਨ, ਕਦੇ ਚੈਟ ਕਰਨ। ਪਰ ਉਸ ਦਾ ਪਿਤਾ ਇਸ ਗੱਲ ਤੋਂ ਨਾਰਾਜ਼ ਸੀ ਤੇ ਉਸ ਨੂੰ ਕਹਿੰਦਾ ਸੀ ਕਿ ਤੂੰ ਇੰਨਾ ਜ਼ਿਆਦਾ ਫੋਨ ਨਾ ਦੇਖਿਆ ਕਰ। ਰੀਆ ਦਾ ਪਿਤਾ ਉਸ ਨੂੰ ਸਮਝਾਉਂਦਾ ਰਹਿੰਦਾ ਪਿਆਰ ਨਾਲ ਕਿ ਪੁੱਤ, ਇੰਨਾ ਮੋਬਾਈਲ ਨਾ ਦੇਖਿਆ ਕਰ, ਤੂੰ ਹਰ ਵਕਤ ਮੋਬਾਈਲ ਦੇ ਵਿੱਚ ਹੀ ਵੜੀ ਰਹਿੰਦੀ ਹੈ। ਪਰ ਰੀਆ ਦੇ ਉੱਤੇ ਇਸ ਗੱਲ ਦਾ ਬਿਲਕੁਲ ਵੀ ਅਸਰ ਨਹੀਂ ਹੁੰਦਾ ਸੀ। ਇੱਕ ਵਾਰ ਰੀਆ ਨੇ ਆਪਣੇ ਪਿਤਾ ਨੂੰ ਕਿਹਾ ਕਿ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਮੁੰਬਈ ਟੂਰ ਤੇ ਜਾ ਰਹੀ ਹਾਂ, ਤੇ ਪਰ ਗਈ ਉਹ ਪ੍ਰਵੀਨ ਦੇ ਨਾਲ। ਉੱਥੇ ਉਹ ਘੁੰਮਦੀ ਹੈ, ਫਿਰਦੀ ਹੈ, ਫੋਟੋਆਂ ਖਿਚਵਾਉਂਦੀ ਹੈ ਮਾਡਲਾਂ ਵਾਂਗੂ ਛੋਟੇ-ਛੋਟੇ ਕੱਪੜੇ ਪਾ ਕੇ। ਇਹ ਫੋਟੋਆਂ ਜੈ ਕੁਮਾਰ ਤੱਕ ਵੀ ਪਹੁੰਚ ਜਾਂਦੀਆਂ ਨੇ। ਜੈ ਕੁਮਾਰ ਜਦੋਂ ਰੀਆ ਘਰ ਆਉਂਦੀ ਹੈ ਤਾਂ ਉਸ ਨੂੰ ਪੁੱਛਦਾ ਕਿ ਤੂੰ ਕਿੱਥੇ ਗਈ ਸੀ? ਤਾਂ ਰੀਆ ਨੇ ਕਿਹਾ ਕਿ ਤੁਹਾਨੂੰ ਦੱਸ ਕੇ ਤਾਂ ਗਈ ਸੀ, ਮੈਂ ਮੁੰਬਈ ਗਈ ਸੀ ਆਪਣੀਆਂ ਸਹੇਲੀਆਂ ਦੇ ਨਾਲ। ਪਰ ਜੈ ਕੁਮਾਰ ਉਸ ਦੀ ਸਹੇਲੀ ਨੂੰ ਫੋਨ ਲਗਾ ਲੈਂਦਾ ਹੈ ਤੇ ਸਪੀਕਰ ਔਨ ਕਰ ਲੈਂਦਾ ਹੈ। ਪਰ ਸਹੇਲੀ ਅੱਗੋਂ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਬਾਰੇ ਕੁਝ ਪਤਾ ਹੀ ਨਹੀਂ, ਮੈਂ ਕਿਸੇ ਨਾਲ ਕਿਤੇ ਨਹੀਂ ਗਈ। ਇਹ ਗੱਲ ਸੁਣਨ ਤੋਂ ਬਾਅਦ ਜੈ ਕੁਮਾਰ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਰੀਆ ਤੋਂ ਫੋਨ ਫੜਦਾ ਹੈ ਤੇ ਉਸ ਤੇ ਦੋ ਥੱਪੜ ਲਗਾਉਂਦਾ ਹੈ। ਹੁਣ ਰੀਆ ਕੋਲ ਫੋਨ ਨਹੀਂ ਸੀ। ਰੀਆ ਹੁਣ ਪ੍ਰਵੀਨ ਦੇ ਨਾਲ ਗੱਲਾਂ ਕਰਨ ਦੀ ਆਦੀ ਹੋ ਚੁੱਕੀ ਸੀ। ਜਦੋਂ ਜੈ ਕੁਮਾਰ ਆਫਿਸ ਜਾਂਦਾ ਤਾਂ ਪਿੱਛੋਂ ਹੁਣ ਰੀਆ ਪ੍ਰਵੀਨ ਨੂੰ ਮਿਲਦੀ ਹੈ ਤੇ ਸਾਰੀ ਕਹਾਣੀ ਦੱਸਦੀ ਹੈ। ਪ੍ਰਵੀਨ ਨੇ ਕਿਹਾ ਕਿ ਆਪਾਂ ਤਾਂ ਇੱਕ ਦੂਜੇ ਬਗੈਰ ਰਹਿ ਹੀ ਨਹੀਂ ਸਕਦੇ, ਗੱਲ ਕਰੇ ਬਗੈਰ ਕਿਵੇਂ ਰਹਾਂਗੇ? ਤਾਂ ਪ੍ਰਵੀਨ ਉਸ ਨੂੰ ਇੱਕ ਛੋਟਾ ਮੋਬਾਈਲ ਲੈ ਕੇ ਦੇ ਦਿੰਦਾ ਹੈ ਕਿ ਆਪਾਂ ਹੁਣ ਇਸ ਨਾਲ ਗੱਲ ਕਰਿਆ ਕਰਾਂਗੇ। ਹੁਣ ਰੀਆ ਉਹ ਛੋਟੇ ਮੋਬਾਈਲ ਨਾਲ ਪ੍ਰਵੀਨ ਨਾਲ ਗੱਲਾਂ ਕਰਦੀ ਰਹਿੰਦੀ। ਇੱਕ ਦਿਨ ਰਾਤ ਨੂੰ ਜੈ ਕੁਮਾਰ ਨੂੰ ਲੱਗਿਆ ਕਿ ਰੀਆ ਕਿਸੇ ਨਾਲ ਫੋਨ ਤੇ ਗੱਲਾਂ ਕਰ ਰਹੀ ਹੈ ਤੇ ਜਦੋਂ ਜੈ ਕੁਮਾਰ ਇਸ ਦੇ ਕਮਰੇ ਦੇ ਵਿੱਚ ਗਿਆ ਤਾਂ ਰੀਆ ਦੇ ਹੱਥ ਵਿੱਚ ਮੋਬਾਈਲ ਸੀ। ਜੈ ਕੁਮਾਰ ਨੂੰ ਫੇਰ ਗੁੱਸਾ ਆਉਂਦਾ ਹੈ ਤੇ ਉਹ ਉਸ ਤੋਂ ਮੋਬਾਈਲ ਖੋਹ ਲੈਂਦਾ ਹੈ ਤੇ ਉਸ ਦੇ ਤਿੰਨ ਚਾਰ ਹੋਰ ਥੱਪੜ ਮਾਰ। ਜਦੋਂ ਰੀਆ ਦਾ ਪਿਤਾ ਉਸ ਦੇ ਥੱਪੜ ਮਾਰਦਾ ਹੈ ਤਾਂ ਹੁਣ ਰੀਆ ਆਪਣੇ ਪਿਤਾ ਉੱਤੇ ਚੀਕਦੀ ਹੈ, ਗੁੱਸੇ ਹੁੰਦੀ ਹੈ ਤੇ ਆਪਣੇ ਪਿਤਾ ਪ੍ਰਤੀ ਉਸ ਦੇ ਮਨ ਦੇ ਵਿੱਚ ਨਫ਼ਰਤ ਦੀ ਭਾਵਨਾ ਆ ਜਾਂਦੀ ਹੈ। ਉਸ ਤੋਂ ਬਾਅਦ ਫੇਰ ਉਹ ਪ੍ਰਵੀਨ ਨੂੰ ਮਿਲਦੀ ਹੈ ਤੇ ਪ੍ਰਵੀਨ ਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਮੇਰੇ ਨਾਲ ਐਦਾਂ ਐਦਾਂ ਹੋਇਆ। ਤਾਂ ਹੁਣ ਇਹ ਜੈ ਕੁਮਾਰ ਨੂੰ ਮਾਰਨ ਦੀ ਪਲਾਨਿੰਗ ਬਣਾਉਂਦੇ ਨੇ ਕਿ ਹੁਣ ਇਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੀ ਹੋਵੇਗਾ। ਪ੍ਰਵੀਨ ਫੇਰ ਉਸ ਨੂੰ ਇੱਕ ਛੋਟਾ ਮੋਬਾਈਲ ਦਿੰਦਾ ਹੈ। ਇਹ ਪਲਾਨਿੰਗ ਕਰਦੇ ਆ, ਗੂਗਲ ਉੱਤੇ ਸਰਚ ਵੀ ਕੀਤਾ ਜਾਂਦਾ ਹੈ ਕਿ ਕਿਵੇਂ ਸੌਖੇ ਢੰਗ ਨਾਲ ਕਿਸੇ ਬੰਦੇ ਨੂੰ ਮਾਰਿਆ ਜਾਵੇ ਤੇ ਕਿਵੇਂ ਉਸ ਨੂੰ ਇੱਕ ਹਾਦਸੇ ਵਿੱਚ ਬਦਲਿਆ ਜਾਵੇ। ਇਹ ਚੀਜ਼ਾਂ ਵੀ ਉਹ ਗੂਗਲ ਉੱਤੇ ਸਰਚ ਕਰਦੇ ਨੇ। ਹੁਣ ਰੀਆ ਤੇ ਪ੍ਰਵੀਨ ਜੈ ਕੁਮਾਰ ਦੀ ਮੌਤ ਦਾ, ਜੈ ਕੁਮਾਰ ਦੇ ਮਰਡਰ ਦਾ ਦਿਨ ਨਿਸ਼ਚਿਤ ਕਰਦੇ ਨੇ। ਉਹ ਦਿਨ ਸੀ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਦਾ। ਜੈ ਕੁਮਾਰ ਜੈਨ ਜਦੋਂ ਆਪਣੀ ਪਤਨੀ ਤੇ ਬੇਟੇ ਨੂੰ ਰੇਲਵੇ ਸਟੇਸ਼ਨ ਤੇ ਛੱਡ ਕੇ ਆਉਂਦਾ ਹੈ, ਉਸ ਤੋਂ ਬਾਅਦ ਘਰ ਵਾਪਸ ਆਉਂਦਾ ਹੈ, ਤਾਂ ਉਸ ਦੀ ਬੇਟੀ ਉਸ ਨਾਲ ਬੜੀਆਂ ਹੀ ਪਿਆਰੀਆਂ ਗੱਲਾਂ ਕਰ ਰਹੀ ਸੀ ਤੇ ਜੈ ਕੁਮਾਰ ਨੂੰ ਲੱਗ ਰਿਹਾ ਸੀ ਕਿ ਮੇਰੀ ਬੇਟੀ ਸਿਆਣੀ ਹੋ ਗਈ, ਕਿਉਂਕਿ ਉਹ ਆਪਣੀ ਬੇਟੀ ਨੂੰ ਬੜਾ ਪਿਆਰ ਕਰਦਾ ਸੀ। ਉਹ ਆਪਣੇ ਪਰਿਵਾਰ ਦੀ ਹਰ ਖੁਸ਼ੀ ਪੂਰੀ ਕਰਦਾ ਸੀ, ਜਾਣੀ ਬੇਟੀ ਬੜੀ ਉਸ ਦੀ ਲਾਡਲੀ ਸੀ। ਹੁਣ ਜੈ ਕੁਮਾਰ ਅੰਦਰੋਂ ਅੰਦਰੀ ਖੁਸ਼ ਹੋ ਰਿਹਾ ਸੀ ਕਿ ਮੇਰੀ ਬੇਟੀ ਸਿਆਣੀ ਹੋ ਗਈ, ਸਹੀ ਰਸਤੇ ਤੇ ਆ ਗਈ। ਉਹ ਇਸ ਨਾਲ ਬੜੀਆਂ ਗੱਲਾਂ ਕਰਦਾ ਹੈ। ਸ਼ਾਮ ਨੂੰ ਦੋਨੋਂ ਪਿਓ ਧੀ ਇਕੱਠੇ ਡਿਨਰ ਕਰਦੇ ਨੇ। ਡਿਨਰ ਕਰਨ ਤੋਂ ਬਾਅਦ ਜਦੋਂ ਜੈ ਕੁਮਾਰ ਆਪਣੇ ਕਮਰੇ ਵਿੱਚ ਸੌਣ ਲਈ ਚਲਿਆ ਜਾਂਦਾ ਹੈ ਤਾਂ ਉਸ ਦੀ ਬੇਟੀ ਰੀਆ ਉਸ ਲਈ ਦੁੱਧ ਲੈ ਕੇ ਜਾਂਦੀ ਹੈ, ਪਰ ਦੁੱਧ ਦੇ ਵਿੱਚ ਉਹ ਨੀਂਦ ਵਾਲੀਆਂ ਗੋਲੀਆਂ ਮਿਲਾਉਂਦੀ ਹੈ। ਇੱਕ ਦੋ ਨਹੀਂ, ਪੂਰੀਆਂ ਛੇ ਗੋਲੀਆਂ। ਹੁਣ ਜੈ ਕੁਮਾਰ ਦੁੱਧ ਪੀ ਲੈਂਦਾ ਹੈ। ਦੁੱਧ ਪੀਣ ਤੋਂ ਬਾਅਦ ਰਾਤ ਦੇ ਜਦੋਂ ਗਿਆਰਾਂ ਵੱਜ ਜਾਂਦੇ ਆ ਤਾਂ ਰੀਆ ਆਪਣੇ ਪਿਤਾ ਦੇ ਕਮਰੇ ਵਿੱਚ ਆਉਂਦੀ ਹੈ ਦੇਖਣ ਲਈ ਕਿ ਉਹ ਸੌਂ ਗਿਆ ਜਾਂ ਜਾਗਦਾ ਹੈ। ਜਦੋਂ ਰੀਆ ਦੇਖਦੀ ਹੈ ਤਾਂ ਜੈ ਕੁਮਾਰ ਇੱਕ ਤਰ੍ਹਾਂ ਦੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਸੀ। ਹੁਣ ਉਹ ਪ੍ਰਵੀਨ ਨੂੰ ਬੁਲਾਉਂਦੀ ਹੈ। ਪ੍ਰਵੀਨ ਇੱਕ ਚਾਕੂ ਲੈ ਕੇ ਆਉਂਦਾ ਹੈ ਤੇ ਰੀਆ ਵੀ ਇੱਕ ਚਾਕੂ ਲੈਂਦੀ ਹੈ। ਦੋਨੋਂ ਜੈ ਕੁਮਾਰ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੰਦੇ ਨੇ ਤੇ ਉਸ ਉੱਤੇ ਕਈ ਵਾਰ ਕਰਦੇ ਨੇ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ।
ਫਿਰ ਉਸ ਦੀ ਲਾਸ਼ ਨੂੰ ਘੜੀਸ ਕੇ ਬਾਥਰੂਮ ਦੇ ਵਿੱਚ ਲੈ ਜਾਂਦੇ ਨੇ। ਸਾਰੀਆਂ ਬੈੱਡ ਸ਼ੀਟਾਂ, ਘਰ ਦੇ ਵਿੱਚ ਜੋ ਖੂਨ ਦੇ ਛਿੱਟੇ ਪਏ ਹੁੰਦੇ ਆ, ਸਭ ਨੂੰ ਸਾਫ਼ ਕਰਦੇ ਨੇ। ਸਵੇਰ ਹੋਣ ਤੋਂ ਬਾਅਦ ਅਠਾਰਾਂ ਅਗਸਤ ਦੋ ਹਜ਼ਾਰ ਉੱਨੀ ਦੀ ਸਵੇਰ ਨੂੰ ਹੁਣ ਰੀਆ ਪੈਟਰੋਲ ਪੰਪ ਤੇ ਜਾਂਦੀ ਹੈ ਤੇ ਉੱਥੋਂ ਪੈਟਰੋਲ ਖਰੀਦ ਕੇ ਲੈ ਕੇ ਆਉਂਦੀ ਹੈ। ਉਸ ਤੋਂ ਬਾਅਦ ਜੈ ਕੁਮਾਰ ਦੀ ਬਾਡੀ ਦੇ ਉੱਤੇ ਪੈਟਰੋਲ ਛਿੜਕ ਕੇ ਉਸ ਨੂੰ ਅੱਗ ਲਗਾ ਦਿੰਦੀ ਹੈ। ਅੱਗ ਲਗਾਉਣ ਤੋਂ ਬਾਅਦ ਬਾਹਰ ਆ ਕੇ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਰੋਂਦੀ ਹੈ ਕਿ ਮੇਰੇ ਪਿਤਾ ਬਾਥਰੂਮ ਦੇ ਵਿੱਚ ਸੀ, ਸ਼ਾਰਟ ਸਰਕਟ ਹੋ ਗਿਆ ਜਿਸ ਨਾਲ ਅੱਗ ਲੱਗ ਗਈ। ਤੇ ਹੁਣ ਆਂਢੀ ਗੁਆਂਢੀ ਇਕੱਠੇ ਹੁੰਦੇ ਨੇ ਤੇ ਆਂਢੀ ਗੁਆਂਢੀਆਂ ਨੂੰ ਵੀ ਇਹੀ ਲੱਗਦਾ ਹੈ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ, ਜਿਸ ਨਾਲ ਜੈ ਕੁਮਾਰ ਜੈਨ ਦੀ ਮੌਤ ਹੋ ਗਈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਹਤਿਆਰਾ ਉਹੀ ਹੈ ਜਿਸ ਨੂੰ ਜੈ ਕੁਮਾਰ ਨੇ ਪਾਲ ਪੋਸ ਕੇ ਬੜੇ ਲਾਡਾਂ ਪਿਆਰਾਂ ਦੇ ਨਾਲ ਵੱਡਾ ਕੀਤਾ ਸੀ, ਜੋ ਜੈ ਕੁਮਾਰ ਨੂੰ ਇਹ ਲੱਗਦਾ ਸੀ ਕਿ ਮੇਰੀ ਦੁਨੀਆ ਹੈ। ਜੈ ਕੁਮਾਰ ਦੀ ਜ਼ਿੰਦਗੀ ਉਸ ਦੇ ਬੱਚਿਆਂ ਦੇ ਵਿੱਚ, ਉਸ ਦੀ ਧੀ ਦੇ ਵਿੱਚ ਵੱਸਦੀ ਸੀ, ਪਰ ਧੀ ਨੇ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਕਿੰਨੀਆਂ ਔਂਕੜਾਂ ਦੇ ਨਾਲ ਪਾਲਦੇ ਨੇ, ਕੀ ਕੀ ਸੁਪਨੇ ਮਾਂ-ਬਾਪ ਦੇ ਦਿਮਾਗ ਦੇ ਵਿੱਚ ਹੁੰਦੇ ਨੇ, ਦਿਲ ਦੇ ਵਿੱਚ ਹੁੰਦੇ ਆ ਕਿ ਸਾਡਾ ਬੱਚਾ ਵੱਡਾ ਹੋਊ, ਇਹ ਕਰੂ, ਆਹ ਕਰੂ, ਜਾਣੀ ਉਹਨਾਂ ਦੀ ਜ਼ਿੰਦਗੀ ਦੀ ਪਲਾਨਿੰਗ ਹਰ ਵਕਤ ਮਾਂ-ਬਾਪ ਦੇ ਦਿਮਾਗ ਦੇ ਵਿੱਚ, ਮਾਂ-ਬਾਪ ਦੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ। ਪਰ ਜਦੋਂ ਬੱਚੇ ਹੀ ਮਾਂ-ਬਾਪ ਦੇ ਨਾਲ ਐਦਾਂ ਕਰ ਦੇਣ ਤਾਂ ਫਿਰ ਜਿਵੇਂ ਕਹਿੰਦੇ ਆ ਕਿ ਰੱਬ ਹੀ ਰਾਖਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।